ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀ, ਸੋਰਠ ਰਾਗ ਤੀਜੇ ਨਾਨਕ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਉਚਾਰਨ ਕਰਦੇ ਹਨ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਏ। ਬਿਨ ਸਤਿਗੁਰ ਸੁਖ ਕਦੇ ਨ ਪਾਵੇ ਭਾਈ, ਫਿਰ ਫਿਰ ਪਛੋਤਾਵੇ। ਪਿਆਰਿਓ, ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਆ, ਜਿਹੜਾ ਸਿੱਖ ਸਤਿਗੁਰੂ ਦਾ ਸਖਾ ਬਣਨਾ ਚਾਹੁੰਦਾ ਹੈ, ਮਿੱਤਰ ਬਣਨਾ ਚਾਹੁੰਦਾ ਹੈ, ਭਾਈ ਬਣਨਾ ਚਾਹੁੰਦਾ ਹੈ, ਉਹ ਤਾਂ ਹੀ ਬਣ ਸਕਦਾ ਹੈ ਜੇ ਗੁਰੂ ਦੇ ਭਾਣੇ ਵਿੱਚ ਆਵੇ। ਤੇ ਪਿਆਰਿਓ, ਜਿਹੜਾ ਆਪਣੀ ਮਰਜ਼ੀ ਨਾਲ ਚੱਲੇਗਾ, ਮਨਮੁਖ ਹੋ ਜਾਏਗਾ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਏ, ਫਿਰ ਸਤਿਗੁਰੂ ਨਾਲੋਂ ਵਿਛੜ ਜਾਵੇਗਾ। ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ। ਤੇ ਫਿਰ ਸਤਿਗੁਰੂ ਤੋਂ ਬਗੈਰ ਉਹਨੂੰ ਕਦੇ ਸੁੱਖਾਂ ਦੀ ਪ੍ਰਾਪਤੀ ਨਹੀਂ ਹੋਵੇਗੀ। ਮਾਇਆ ਦੀ ਹੋੜ, ਮਾਇਆ ਦੇ ਲਾਲਚ ਵਿੱਚ ਅਗਾਂਹ ਤੋਂ ਅਗਾਂਹ ਤ੍ਰਿਸ਼ਨਾ ਵਿਕਾਰਾਂ ਦੇ ਵਿੱਚ ਭਰ ਜਾਵੇਗਾ ਪਿਆਰਿਓ, ਤੇ ਪਛਤਾਵੇਗਾ ਸਤਿਗੁਰੂ ਨਾਲੋਂ ਵਿਛੜ ਕੇ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਹਰ ਕੇ ਦਾਸ ਸੁਹੇਲੇ ਭਾਈ, ਜਿਹੜੇ ਹਰੀ ਪਰਮਾਤਮਾ ਦੇ ਦਰ ਦੇ ਨਾਲ ਜੁੜਦੇ ਨੇ, ਜਿਹੜੇ ਹਰੀ ਪਰਮਾਤਮਾ ਦੇ ਨਾਲ ਜੁੜਦੇ ਨੇ ਪਿਆਰਿਓ, ਸਤਿਗੁਰੂ ਕਹਿੰਦਾ ਉਹ ਸੁਖੀ ਨੇ, ਸੁਹੇਲੇ ਨੇ। ਉਹਨਾਂ ਦੇ ਜਨਮਾਂ ਜਨਮਾਂ ਦੇ ਕਿਲਵਿਖ ਦੁੱਖ, ਪਿਆਰਿਓ, ਕਿਲਵਿਖ ਦੁੱਖ ਹੁੰਦੇ ਨੇ ਜਿਹੜੇ ਕੱਟੇ ਜਾ ਹੀ ਨਹੀਂ ਸਕਦੇ, ਤੇ ਸਤਿਗੁਰੂ ਫਿਰ ਕੱਟ ਦਿੰਦਾ ਜੇ, ਕੱਟ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਜਨਮ ਜਨਮ ਕੇ ਕਿਲਵਿਖ ਦੁੱਖ ਕਾਟੇ, ਆਪੇ ਮੇਲ ਮਿਲਾਈ ਰਹਾਉ। ਇਹੋ ਕਟੰਬ ਸਭ ਜੀਅ ਕੇ ਬੰਧਨ ਭਾਈ, ਭਰਮ ਭੁੱਲਾ ਸੰਸਾਰਾ। ਹੁਣ ਇਹ ਜਿਹੜਾ ਕੁਟੰਬ, ਕਬੀਲਾ, ਰਿਸ਼ਤੇਦਾਰ, ਬੱਚੇ ਸਭ ਪਿਆਰਿਓ, ਸਤਿਗੁਰੂ ਕਹਿੰਦੇ ਨੇ ਕਿ ਜੀਅ ਦੇ ਬੰਧਨ ਜੀ, ਭੁਲੇਖੇ ਵਿੱਚ ਤੁਰੇ ਫਿਰਦੇ ਹਾਂ, ਆ ਮੇਰਾ ਹੈ, ਭਰਮ ਭੁੱਲਾ ਸੰਸਾਰਾ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਮੈਂ ਨਹੀਂ, ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਤੋਂ ਬਗੈਰ ਬੰਧਨਾਂ ਦੀ ਖਲਾਸੀ ਨਹੀਂ ਜੀ ਹੋਣੀ, ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਮੋਖ ਦੁਆਰਾ ਪ੍ਰਾਪਤ ਹੋਣਾ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਆਪ ਜੀ ਦੇ ਨਾਲ ਹੁਣ ਇਸੇ ਹੀ ਪੰਕਤੀ ਤੇ ਵਿਚਾਰ ਸਾਂਝੀ ਕਰੀਏ।
ਬਾਲਮੀਕ ਜੰਗਲਾਂ ਦੇ ਵਿੱਚ ਜੰਮਿਆ, ਭਟਕਿਆ, ਜੰਗਲਾਂ ਦੇ ਵਿੱਚ ਹੀ ਫਿਰਿਆ। ਹੁਣ ਜੰਗਲੀ ਜੀਵਾਂ ਨੂੰ ਵੇਖ ਕੇ ਜਿਸ ਤਰ੍ਹਾਂ ਪਿਆਰਿਓ ਤਗੜਾ ਮਾੜੇ ਦਾ ਸ਼ਿਕਾਰ ਕਰਦਾ ਹੈ, ਇਹੋ ਹੀ ਉਹਨਾਂ ਦਾ ਕੰਮ ਸੀ। ਸਾਰੀ ਦਿਹਾੜੀ ਜੰਗਲਾਂ ਦੇ ਵਿੱਚ ਘੁੰਮਣਾ, ਜੰਗਲ ਦੇ ਵਿੱਚੋਂ ਲੱਕੜੀਆਂ ਵੱਢਣੀਆਂ, ਘਰੇ ਲੈ ਕੇ ਜਾਣੀਆਂ, ਲੰਘਦੇ ਟੱਪਦੇ ਰਾਹੀ ਪਾਧੀ ਜੋ ਸਿੱਧਾ ਲੈ ਕੇ ਆਪਣੇ ਵਾਸਤੇ ਆਉਂਦਾ ਸੀ ਉਹਨੂੰ ਲੁੱਟ ਲੈਣਾ, ਜੇ ਜ਼ਿਆਦਾ ਤੰਗ ਕਰਨਾ ਤੇ ਮਾਰ ਦੇਣਾ। ਤੇ ਪਿਆਰਿਓ ਪੰਡਾਂ ਬੰਨ੍ਹ ਕੇ ਕਿਹਨਾਂ ਵਾਸਤੇ ਲਿਜਾਂਦਾ ਸੀ? ਆਪਾਂ ਇਸ ਸ਼ਬਦ ਦੀ ਵਿਚਾਰ ਕਰਨੀ, ਬਿਨ ਗੁਰ ਬੰਧਨ ਟੂਟੇ ਨਾਹੀ, ਇਹ ਕੁਟੰਬ ਸਭ ਜੀਅ ਕੇ ਬੰਧਨ ਭਾਈ ਭਰਮ ਭੁਲਾ ਸੰਸਾਰਾ। ਇਹ ਬਚਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਨੇ, ਇਹਦੇ ਤੇ ਹੀ ਵਿਚਾਰ ਕਰ ਰਹੇ ਹਾਂ ਆਪਾਂ ਪਿਆਰਿਓ। ਉਹ ਜਦੋਂ ਪੰਡਾ ਬੰਨ੍ਹ ਕੇ ਘਰੇ ਲੈ ਜਾਣੀਆਂ ਤੇ ਇੱਕ ਇੰਨਾ ਕੁ ਜ਼ਰੂਰ ਹੈਗਾ ਸੀ ਕਿ ਸਤਿਗੁਰੂ ਦਾ ਸਿਮਰਨ ਮਨ ਦੇ ਵਿੱਚ ਥੋੜ੍ਹਾ ਥੋੜ੍ਹਾ ਆਸਾ ਭਲਾਸਾ ਰੱਖਦਾ ਸੀ ਗੁਰੂ ਨਾਲ ਜੁੜਨ ਦੀ। ਇੱਕ ਸਮਾਂ ਐਸਾ ਆਇਆ, ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਆਵਾਜ਼ ਪਈ ਕਿ ਇਹ ਬਾਲਮੀਕ ਨੂੰ ਸਿੱਧੇ ਰਾਹ ਪਾਇਆ ਜਾਵੇ। ਪਰਮੇਸ਼ਰ ਸਾਧੂਆਂ ਦਾ ਰੂਪ ਧਾਰ ਕੇ ਦੋ ਸਾਧੂ ਬਣ ਗਏ ਨਾਲ ਜੰਗਲ ਦੇ ਵਿੱਚ ਪਿਆਰਿਓ ਚਲੇ ਗਏ। ਜੰਗਲ ਦੇ ਵਿੱਚ ਨਾਲ ਆਪਣੇ ਸੀਧਾ ਪੱਤਾ ਚੁੱਕੀ ਫਿਰਦੇ ਨੇ ਤੇ ਅੱਗੋਂ ਭਾਈ ਬਾਲਮੀਕ ਦੇ ਨਾਲ ਟਾਕਰਾ ਹੋ ਗਿਆ। ਬਾਲਮੀਕ ਨੇ ਉਹਨਾਂ ਨੂੰ ਵੰਗਾਰਿਆ, ਜਿੱਥੇ ਹੈਗੇ ਜੇ ਖੜ੍ਹ ਜੋ, ਖੜ੍ਹ ਗਏ। ਕਹਿੰਦਾ ਜੋ ਕੁਝ ਹੈਗਾ ਦੇ ਦਿਓ। ਉਹਨਾਂ ਨੇ ਅੱਗੇ ਰੱਖਤਾ। ਕਹਿੰਦਾ ਹੁਣ ਜੋ ਮੈਨੂੰ ਹੁਕਮ ਹੈ ਕਿ ਲੁੱਟਣ ਤੋਂ ਬਾਅਦ ਮਾਰਨਾ, ਮੈਂ ਮਾਰਨਾ ਵੀ ਹੈ। ਕਹਿਣ ਲੱਗੇ ਠੀਕ ਆ, ਤੂੰ ਭਾਈ ਆਪਣਾ ਯਤਨ ਕਰ ਲੈ, ਮਾਰ ਲੈ, ਅਸੀਂ ਤੇ ਤੇਰੇ ਅੱਗੇ ਰਾਸ਼ਨ ਵੀ ਰੱਖਤਾ, ਸੌਦਾ ਵੀ ਰੱਖਤਾ, ਜੇ ਤੇਰੀ ਨਹੀਂ ਮਨ ਦੀ ਤ੍ਰਿਸ਼ਨਾ ਪੂਰੀ ਹੋਈ। ਕਹਿੰਦਾ ਸਾਡਾ ਨਿਯਮ ਹੀ ਇਹ ਆ, ਅਸੀਂ ਵੀ ਜੰਗਲੀਆਂ ਜਾਨਵਰਾਂ ਨੂੰ ਵੇਖਦੇ ਹਾਂ, ਸ਼ੇਰ ਛੋਟਿਆਂ ਨੂੰ ਖਾਂਦਾ ਹੈ, ਉਦੋਂ ਗਾਂਹ ਜਿਹੜਾ ਜ਼ੋਰਾਵਰ ਆ ਤਗੜਿਆਂ ਨੂੰ, ਤਗੜਾ ਮਾੜੇ ਨੂੰ ਖਾਈ ਜਾਂਦਾ। ਇਸੇ ਤਰ੍ਹਾਂ ਹੀ ਪਿਆਰਿਓ ਸਾਡੇ ਸੰਸਾਰ 'ਚ ਵੀ ਵਿਚਰਦਾ ਜੀ, ਤਗੜਾ ਇੱਥੇ ਵੀ ਮਾੜੇ ਨੂੰ ਖਾਂਦਾ ਜੀ। ਵੱਡੇ ਵੱਡੇ ਅਡਾਨੀ ਅੰਬਾਨੀ ਜਿਹੜੇ ਆਪਣਾ ਲੁੱਟ ਲੁੱਟ ਖਾਈ ਜਾਂਦੇ। ਹੁਣ ਬੈਂਕਾਂ ਦੇ ਵਿੱਚ ਪੈਸਾ ਤੁਸੀਂ ਜਮ੍ਹਾਂ ਕਰਾਉਂਦੇ ਹੋ, ਥੋੜ੍ਹਾ ਪੈਸਾ ਜਿਹਦਾ ਹੁੰਦਾ ਪਿਆਰਿਓ ਲੈਣ ਦੇਣ ਨਹੀਂ ਕਰ ਸਕਦਾ, ਉਹ ਬੈਂਕਾਂ ਦੇ ਵਿੱਚੋਂ ਤੁਹਾਡੇ ਪੈਸਿਆਂ ਦੀ ਕਟੌਤੀ ਹੋਣੀ ਸ਼ੁਰੂ ਹੋ ਜਾਂਦੀ। ਅਤੇ ਜਿਹੜੇ ਤਗੜੇ ਬੰਦੇ ਨੇ ਅਡਾਨੀ ਅੰਬਾਨੀ ਵਰਗੇ, ਉਹਨਾਂ ਦੀ ਮਾਇਆ ਉੱਥੇ ਆਈ ਚਲਾਈ ਚੱਲਦੀ ਆ, ਉਹਨਾਂ ਦਾ ਇੱਕ ਪੈਸਾ ਵੀ ਨਹੀਂ ਕਟਿੰਦਾ। ਅਤੇ ਫਿਰ ਤਗੜਾ ਮਾੜੇ ਨੂੰ ਖਾਂਦਾ ਹੋਇਆ ਕਿ ਨਾ ਖਾਂਦਾ? ਸੋ ਜਿਸ ਵੇਲੇ ਬਾਲਮੀਕ ਨੇ ਕਿਹਾ ਕਿ ਮਾਰਨਾ ਹੈ ਤੁਹਾਨੂੰ, ਕਹਿਣ ਲੱਗੇ ਮਾਰ ਦਿਓ।
ਕੁਹਾੜਾ ਚੁੱਕਿਆ ਤੇ ਤਾਂ ਦਾ ਤਾਂ ਰਹਿ ਗਿਆ ਪਿਆਰਿਓ। ਧੌਣਾਂ ਠਾਂ ਕਰਾਈਆਂ ਅਕਾਲ ਪੁਰਖ ਪਰਮਾਤਮਾ ਦੀਆਂ ਤੇ ਨਾਲ ਦੇ ਸਾਧੂਆਂ ਦੀਆਂ, ਪਰ ਉਹ ਕੁਹਾੜਾ ਜਿਹੜਾ ਉਹ ਥੱਲੇ ਨਹੀਂ ਆ ਰਿਹਾ। ਸੋਚਾਂ ਵਿੱਚ ਪੈ ਗਿਆ, ਨਾਮ ਸਿਮਰਨ ਕਰਦਾ ਸੀ, ਕਹਿੰਦਾ ਵੀ ਗੱਲ ਕੀ ਹੈ, ਮੇਰਾ ਕੁਹਾੜਾ ਥੱਲੇ ਕਿਉਂ ਨਹੀਂ ਆ ਰਿਹਾ? ਹੁਣ ਸਾਧੂਆਂ ਨੇ ਉਸ ਨੂੰ ਸਮਝਾਇਆ, ਭਲਿਆ ਪੁਰਸ਼ਾ, ਵੀ ਚਲੋ ਤੈਨੂੰ ਨਹੀਂ ਪਤਾ ਤੇਰੇ ਜੰਗਲ ਦੇ ਨਿਯਮ ਨੇ ਲੁੱਟ ਕੇ ਖਾਣਾ ਤੇ ਮਾਰਨ ਦਾ ਤਾਂ ਤੇਰਾ ਹੱਕ ਨਹੀਂ ਨਾ ਬਣਦਾ, ਮਾਰਨਾ ਤੇ ਪਰਮੇਸ਼ਰ ਦੇ ਹੱਥ ਦੇ ਵਿੱਚ ਆ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ, ਤੂੰ ਕਿਵੇਂ ਮਾਰਦਾ? ਇਹਦਾ ਲੇਖਾ ਕੌਣ ਦਊਗਾ? ਕਹਿਣ ਲੱਗਾ ਇਹਦਾ ਲੇਖਾ ਦੇਣਗੇ ਜਿਨ੍ਹਾਂ ਵਾਸਤੇ ਮੈਂ ਲੁੱਟ ਕੇ ਲਿਜਾਂਦਾ, ਜਿਨ੍ਹਾਂ ਵਾਸਤੇ ਮੈਂ ਪੰਡਾਂ ਬੰਨ੍ਹ ਕੇ ਲਿਜਾਨਾ ਹਾਂ, ਉਹ ਲੇਖਾ ਦੇਣਗੇ। ਕਹਿੰਦਾ ਪਹਿਲਾਂ ਪੁੱਛ ਕੇ ਆ ਕਰ। ਕਹਿੰਦੇ ਠੀਕ ਹੈ, ਕਹਿੰਦੇ ਤੇਰੇ ਨਾਲ ਵਾਅਦਾ ਰਿਹਾ, ਅਸੀਂ ਇੱਥੇ ਹੀ ਬੈਠੇ ਰਵਾਂਗੇ, ਤੂੰ ਘਰੋਂ ਪੁੱਛ ਕੇ ਆ ਕਿ ਮੇਰੇ ਪਾਪਾਂ ਦਾ ਭਾਗੀ ਤੁਸੀਂ ਬਣੋਗੇ। ਹੁਣ ਪਹਿਲਾਂ ਘਰੇ ਗਿਆ, ਜਾ ਕੇ ਧਰਮ ਪਤਨੀ ਨੂੰ ਪੁੱਛਿਆ, ਕਹਿਣ ਲੱਗਾ ਭਾਗਵਾਨੇ ਜਿਹੜੇ ਪਾਪ ਕਰਕੇ ਮੈਂ ਲੋਕਾਂ ਨੂੰ ਮਾਰ ਕੇ ਲੁੱਟ ਕੇ ਤੁਹਾਨੂੰ ਲਿਆ ਕੇ ਖਵਾਉਣਾ ਹਾਂ, ਇਹ ਪਾਪ ਦੇ ਭਾਗੀ ਬਣੋਗੇ? ਕਹਿੰਦੇ ਲੁੱਟ ਕੇ ਤੂੰ ਲਿਆਉਣਾ, ਮਾਰਦਾ ਤੂੰ, ਅਸੀਂ ਪਾਪੀ ਭਾਗਾਂ ਦੇ ਕਿਵੇਂ ਬਣਾਂਗੇ? ਪਾਪ ਤੂੰ ਕੀਤੇ, ਤੂੰ ਹੀ ਭੁਗਤੇਗਾ। ਬੱਚੇ ਨੂੰ ਪੁੱਛਿਆ, ਬੱਚਾ ਕਹਿਣ ਲੱਗਾ, ਕਹਿੰਦਾ ਬਾਪੂ ਲੋਕਾਂ ਦੇ ਗਲ ਕੁਹਾੜੇ ਨਾਲ ਤੂੰ ਵੱਢਦਾ, ਲੇਖਾ ਸਾਨੂੰ ਦੇਣਾ ਪਵੇਗਾ, ਇਹ ਲੇਖਾ ਤੈਨੂੰ ਹੀ ਦੇਣਾ ਪੈਣਾ। ਜਦੋਂ ਸਾਰੇ ਪਰਿਵਾਰ ਨੂੰ ਪੁੱਛ ਕੇ ਪਿਆਰਿਓ ਤੇ ਵਾਪਸ ਗਿਆ ਤੇ ਜਾ ਕੇ ਉਹ ਸਾਧੂਆਂ ਨੂੰ ਮਿਲਿਆ ਤੇ ਕਹਿਣ ਲੱਗਾ ਜੀ ਘਰ ਦਾ ਤਾਂ ਕੋਈ ਵੀ ਪੱਲਾ ਨਹੀਂ ਫੜਾਉਂਦਾ। ਕਹਿੰਦੇ ਨਹੀਂ, ਅਸੀਂ ਤੇਰਾ ਸਾਥ ਨਹੀਂ ਦੇ ਸਕਦੇ, ਤੇਰੀ ਜ਼ਿੰਮੇਵਾਰੀ ਪਰਿਵਾਰ ਨੂੰ ਪਾਲਣਾ, ਸਾਡੀ ਵੱਲੋਂ ਜਿਵੇਂ ਮਰਜ਼ੀ ਪਾਲ, ਪਰ ਅਸੀਂ ਤੇਰੇ ਪਾਪਾਂ ਦੇ ਭਾਗੀ ਨਹੀਂ ਬਣਾਂਗੇ। ਅਮਰਦਾਸ ਜੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਤੀਜੇ ਨਾਨਕ ਲਿਖਦੇ ਆ ਨਾ, ਇਹ ਕੁਟੰਬ ਸਭ ਜੀਅ ਕੇ ਬੰਧਨ ਭਾਈ। ਤੇ ਪਿਆਰਿਓ ਫਿਰ ਜੀ ਕੇ ਬੰਧਨ ਹੋਏ ਨਾ, ਭਰਮ ਭੁੱਲਾ ਸੰਸਾਰਾ, ਮੋਹ ਦੀਆਂ ਤੰਦਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ, ਪਰ ਪਿਆਰਿਓ ਸਾਥ ਕਿਸੇ ਵੀ ਨਹੀਂ ਜੇ ਨਿਭਾਉਣਾ। ਅਖੀਰ ਨੂੰ ਕਾਢੋ ਕਾਢੋ ਹੋਈ, ਭੈਣਾਂ ਭਰਾਵਾਂ ਨੇ ਵੀ ਆਣ ਕੇ ਕਹਿ ਦੇਣਾ ਹੈ ਗਰਮੀ ਬੜੀ ਆ, ਜ਼ਿਆਦਾ ਸਮਾਂ ਨਾ ਰੱਖੀਏ, ਦੂਰੋਂ ਰਿਸ਼ਤੇਦਾਰ ਆਏ ਨੇ, ਵੇਲੇ ਨਾਲ ਕੰਮ ਨਿਬੇੜੋ।
ਇਸ ਵਾਸਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੀਏ, ਸਤਿਗੁਰੂ ਦੇ ਨਾਲ ਜੁੜੀਏ ਤਾਂ ਕਿ ਸਤਿਗੁਰੂ ਸਾਡੇ ਤੇ ਕਿਰਪਾ ਕਰੇ। ਸੋ ਪਿਆਰਿਓ, ਬਾਲਮੀਕ ਨੂੰ ਸਤਿਗੁਰਾਂ ਨੇ ਸਿੱਧੇ ਰਾਹ ਪਾਇਆ ਤੇ ਬਾਲਮੀਕ ਸਪਚਾਰ ਉਤਰਿਓ, ਫਿਰ ਉਹ ਤਰ ਗਿਆ, ਸਤਿਗੁਰੂ ਦੀ ਕਿਰਪਾ ਹੋ ਗਈ। ਸੋ ਗੁਰੂ ਸਵਾਰਿਓ, ਅਗਲਾ ਸ਼ਬਦ ਪੂਰਾ ਕਰ ਲਈਏ। ਹਉ ਮੇਰਾ ਜਗ ਪਲਚਰਿਆ ਭਾਈ, ਕੋਇ ਨ ਕਿਸਹੀ ਕੇਰਾ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ, ਇਹ ਸਾਰਾ ਜੱਗ ਜਿਹੜਾ ਹੈ ਨਾ, ਇਹ ਲਾਲਚ ਦੇ ਵਿੱਚ ਫਸਿਆ ਹੋਇਆ ਹੈ ਤੇ ਕਿਸੇ ਦਾ ਕੋਈ ਵੀ ਨਹੀਂ ਜੀ। ਕੋਈ ਨਾ ਕਿਸੇ ਹੀ ਕੇਰਾ। ਗੁਰਮੁਖ ਮਹਿਲ ਪਾਇਨ ਗੁਣ ਗਾਵਣ, ਨਿਜ ਘਰ ਹੋਏ ਬਸੇਰਾ। ਤੇ ਪਿਆਰਿਓ, ਗੁਰਮੁਖ ਜਿਹੜੇ ਨੇ, ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਦਾ ਵਾਸਾ ਹੋ ਗਿਆ, ਉਹਨਾਂ ਨੂੰ ਸਮਝ ਲੱਗ ਗਈ ਕਿ ਸਾਡਾ ਕੌਣ ਹੈ। ਉਹਨਾਂ ਨੂੰ ਸਮਝ ਲੱਗ ਗਈ ਸਾਡੇ ਦਾ ਸਾਥ ਨਿਭਾਉਣ ਵਾਲਾ ਕੌਣ ਹੈ। ਪਿਆਰਿਓ, ਪਰਮਾਤਮਾ ਤੋਂ ਬਗੈਰ ਸਾਥ ਕਿਸੇ ਨੇ ਵੀ ਨਹੀਂ ਨਿਭਾਉਣਾ। ਸੋ ਗੁਰਮੁਖ ਮਹਿਲ ਪਾਇਨ ਗੁਣ ਗਾਵਣ, ਨਿਜ ਘਰ ਹੋਏ ਬਸੇਰਾ। ਉਹਨਾਂ ਦੇ ਘਰ 'ਚ ਪਰਮਾਤਮਾ ਦਾ ਬਸੇਰਾ ਹੋ ਗਿਆ। ਬਹੱਤਰ ਕੋਠੜੀਆਂ ਪਿਆਰਿਓ ਸਾਡੇ ਹਿਰਦੇ ਦੀਆਂ ਨੇ, ਉਹਨਾਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਪਰ ਵਾਸਾ ਕਿਹੜੇ ਹਿਰਦੇ ਵਿੱਚ ਹੋਵੇਗਾ? ਜਿਹੜਾ ਪਰਮੇਸ਼ਰ ਨਾਲ ਜੁੜਿਆ ਹੋਵੇਗਾ, ਦੂਜੇ ਤੇ ਨਹੀਂ ਹੋਵੇਗਾ। ਇੱਥੇ ਬੂਝੇ ਸੋ ਆਪ ਪਛਾਣੇ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਏ। ਹੁਣ ਪਹਿਲੀ ਪੰਕਤੀ ਦਾ ਜਵਾਬ ਸਤਿਗੁਰੂ ਆਪ ਹੀ ਦੇ ਰਹੇ ਨੇ। ਕਹਿੰਦੇ ਸਤਿਗੁਰੂ ਬੜਾ ਦਿਆਲ ਹੈ, ਪਰ ਭਾਗਾਂ ਤੋਂ ਬਗੈਰ ਪ੍ਰਾਪਤ ਨਹੀਂ ਹੁੰਦਾ। ਬਿਨ ਭਾਗਾਂ ਕਿਆ ਪਾਈਏ, ਏਕ ਨਜ਼ਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਏ। ਪਿਆਰਿਓ, ਜੈਸਾ ਕਰਾਂਗੇ ਵੈਸਾ ਭਰਾਂਗੇ, ਤੈਸੇ ਫਲ ਪ੍ਰਾਪਤ ਹੋਣਗੇ। ਅੱਗੇ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ, ਇਹ ਯੁੱਗ ਦੇ ਵਿੱਚ ਪੁੰਨਦਾਨ ਕਰ ਲਓ, ਇਹਦਾ ਫਲ ਅੱਗੇ ਮਿਲੇਗਾ, ਪਰ ਨਹੀਂ, ਕਲਯੁੱਗ ਦਾ ਸਮਾਂ ਪਿਆਰਿਓ ਚੱਲਦਾ ਜੇ। ਇੱਥੇ ਸ਼ਾਇਦ ਵੇਖਿਆ ਵੀ ਹੋਵੇਗਾ, ਸਟੀਕ ਗੱਲਾਂ ਨੇ, ਗਲਤ ਨਹੀਂ ਜੇ, ਸਚਾਈ ਹੈ। ਇੱਥੇ ਦਾ ਲੇਖਾ ਇੱਥੇ ਹੀ ਨਿਬੇੜ ਕੇ ਅੱਗੇ ਜਾਣਾ ਪੈਣਾ ਜੀ। ਨਾਨਕ ਨਾਮ ਵਸੇ ਮਨ ਅੰਤਰ, ਵਿੱਚੋਂ ਆਪ ਗਵਾਈਏ। ਤੇ ਪਿਆਰਿਓ, ਆਪਾ ਭਾਵ ਗਵਾ ਕੇ ਸਤਿਗੁਰੂ ਦੇ ਨਾਲ ਜੁੜਾਂਗੇ ਤੇ ਫੇਰ ਹੀ ਸਤਿਗੁਰੂ ਦੀ ਪ੍ਰਾਪਤੀ ਹੋਵੇਗੀ। ਸੋ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।